ਗੱਲਾਂ ਨੇ ਵੀਰੇ?
ਇਹ ਬਹੁਤ ਪੁਰਾਣੀਆਂ ਸਰ, ਏਟੀਜ਼ ਦੀਆਂ, <laughs> ਹਮ ਅੰਗਰੇਜ਼ੋਂ ਕੇ ਜ਼ਮਾਨੇ ਕੇ ਚੱਲ ਰਹੇ ਹੈਂ ਭਾਈ
ਸਾਡੇ ਜੰਮਣ ਤੋਂ ਪਹਿਲਾਂ ਦੀਆਂ। ਤੇ ਉਦੋਂ ਘਰਦਿਆਂ ਦਾ ਕਿਵੇਂ ਰਿਸਪੌਂਸ ਘਰਦਿਆਂ ਦਾ ਕਿਵੇਂ ਰਿਸਪੌਂਸ ਸੀ ਉਦੋਂ?
ਜੀ। ਭਾਜੀ ਉਦੋਂ ਬੜਾ ਚੰਗਾ ਲੱਗਦਾ ਸੀ ਉਹਨਾਂ ਨੂੰ। ਫਿਰ ਮੈਂ ਯੂਪੀ ਰਾਮਰਾਜ ਆਪਣੇ ਫਾਰਮ 'ਤੇ ਚਲਾ ਗਿਆ ਸੀਗਾ, ਤੇ ਡੈਡੀ ਹੁਣੀ ਉਹ ਰੋਜ਼ ਪੈਗ ਸ਼ੈਗ ਲਾਉਣ ਵਾਲੇ ਹੁੰਦੇ ਸੀਗੇ ਹੈ ਨਾ।
ਹੂੰ
ਤਾਂ ਉੱਦਾਂ ਉਹ ਬੜੇ ਮਜ਼ਾਕੀਆ ਸੁਭਾਅ ਦੇ ਸੀ। ਕਿਸੇ ਨੇ ਕਿਹਾ ਵੀ ਸਾਨੂੰ ਬੜੀ ਖੁਸ਼ੀ ਹੁੰਦੀ ਆ ਵੀ ਭਾਜੀ ਦਾ ਗਾਣਾ ਆਇਆ ਪਿੰਡ 'ਚ, ਰਿਕਾਰਡ 'ਚ ਪਿੰਡ ਦਾ ਨਾਂ ਬੋਲਦਾ ਹੈ ਨਾ। ਵੀ ਤਾਇਆ ਤੈਨੂੰ ਵੀ ਖੁਸ਼ੀ ਹੁੰਦੀ ਕੋਈ ਬੱਚਾ ਕਹਿੰਦਾ ਪਿੰਡ ਦਾ? ਮੈਂ ਕਹਿੰਦਾ ਸਾਨੂੰ ਤਾਂ ਖੁਸ਼ੀ ਹੁੰਦੀ ਨਹੀਂ, ਪਿੰਡ ਮਖਸੂਸਪੁਰ ਦੀ ਗੱਲ। ਕਹਿੰਦਾ ਤਾਇਆ ਤੈਨੂੰ ਕਿਉਂ ਨਹੀਂ ਖੁਸ਼ੀ ਹੁੰਦੀ? ਉਹ ਸਾਲਾ ਕਹਿੰਦਾ ਅੱਠ ਨੌ ਵਜੇ ਸੁੱਤਾ ਉੱਠਦਾ, ਚਾਰ ਗਲਾਸ ਚਾਹ ਦੇ ਪੀ ਕੇ ਰਜਿਸਟਰ ਲਾ ਕੇ ਮਗਰ ਅੰਦਰ ਜਾ ਵੜਦਾ, ਅਸੀਂ ਤਾਂ ਪੱਠੇ ਆਪੇ ਪਾਉਣੇ। ਉਹ ਹਾਸਾ ਮਜ਼ਾ ਮਜ਼ਾਕੀਆ ਸੁਭਾਅ ਜਿੱਦਾਂ ਨਾ।
ਜੀ।
ਤੇ ਪਰ ਉੱਦਾਂ ਨੂੰ ਅੰਦਰੋਂ ਤਾਂ ਖੁਸ਼ੀ ਹੁੰਦੀ ਸੀ ਵੀ ਚੱਲ ਵੀ ਜਿਹੜਾ ਬਈ ਇੱਕ ਵੱਖਰਾ ਜਿਹਾ ਕੰਮ ਜਿਹੜਾ ਨਹੀਂ ਕਿਸੇ ਨੇ ਕੀਤਾ ਨਾ ਟੱਬਰ 'ਚ, ਤਾਂ ਉਹ ਸਰ ਹੋ ਗਿਆ।
ਜੀ।
ਫਿਰ ਤੁਹਾਨੂੰ ਉਹ ਜਿਹਾ ਜਗਜੀਤ ਸਾਹਿਬ ਕਹਿੰਦੇ ਹੁੰਦੇ ਆ ਨਾ ਵੀ ਜਿਹੜੀ ਪਹਿਲੀ ਤਾਲੀ ਤੁਹਾਨੂੰ ਭੁੱਲ ਜ਼ਿੰਦਗੀ 'ਚ ਭੁੱਲਦੀ ਨਹੀਂ ਕਦੇ, ਐਪਰੀਸੀਏਸ਼ਨ ਜਿਹੜੀ ਹੁੰਦੀ ਹੈ, ਮਤਲਬ ਤਾੜੀ ਰਾਹੀਂ ਹੋਵੇ ਜਾਂ ਬੋਲ ਕੋਈ ਤੁਹਾਨੂੰ ਕਰੇ ਕਵੇ ਨਾ।
ਬਿਲਕੁਲ।